ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੀਂਹ ਨੇ ਬਈ ਫਸਲਾਂ ਬਹੁਤ ਖਰਾਬ ਕਰਤੀਆਂ ਹਨਾ। ਤੇ ਆਪਣੇ ਵੀ ਮੰਨ ਕੇ ਚੱਲੋ ਬਈ ਘੱਟੋ ਘੱਟ 3-4 ਕਿੱਲੇ ਵਾਹਣ ਮੰਨ ਕੇ ਚੱਲੋ ਡੁੱਬਿਆ ਪਿਆ ਝੋਨਾ ਤੁਹਾਡੇ ਸਾਹਮਣੇ ਆ ਹਨਾ। ਤੇ ਜੱਟ ਬਈ ਇੱਥੇ ਆ ਕੇ ਹਾਰ ਜਾਂਦਾ ਗਾ, ਜਦੋਂ ਪੁੱਤਾਂ ਵਾਂਗੂ ਫਸਲ ਪਾਲੀ ਬਈ ਭੰਗ ਦੇ ਭਾਣੇ ਜਾਂਦੀ ਆ ਹਨਾ। ਤੇ ਹੁਣ ਚਲੋ ਮੀਂਹ ਰੁਕ ਗਿਆ, ਪਰ ਕੋਈ ਕਸਰ ਹੈ ਨਹੀਂ, ਵੱਟਾਂ ਜਮਾਂ ਉਤੋਂ ਦੀ ਪਾਣੀ ਆ, ਥੋੜ੍ਹਾ ਥੋੜ੍ਹਾ ਝੋਨਾ ਦੀਂਹਦਾ ਹਨਾ। ਆਹ ਸਾਰਾ ਏਰੀਆ ਸਾਡਾ ਵੀ ਡੁੱਬਿਆ ਪਿਆ ਸਾਰਾ, ਜਿੰਨਾ ਵੀ ਲਾ ਕੇ ਮੈਂ ਜਮਾਂ ਵਾਟਰ ਲੈਵਲ ਇੱਕ ਹੋਇਆ ਪਿਆ ਹੈਗਾ। ਤੁਸੀਂ ਐਂ ਮੰਨ ਲਓ ਵੀ ਇੱਥੋਂ ਤੱਕ ਜਿੱਥੇ ਆਪਾਂ ਖੜ੍ਹੇ ਹਾਂ, ਉਚਾਈ ਦੇ ਵਿੱਚ ਖੜ੍ਹੇ ਹਾਂ, ਠੀਕ ਆ, ਉਹ ਸਾਰਾ ਉਹ ਪਰਲੇ ਪਾਸੇ ਘੱਗਰ ਆ ਵੀਰੇ। ਤੇ ਘੱਗਰ ਵੀ ਆਉਣ ਦੇ ਪੂਰੀ ਐਤਕੀਂ ਚਾਂਸ ਹੋਏ ਪਏ ਨੇ, ਠੀਕ ਆ, ਕਿਉਂ ਪਿੱਛੇ ਮੀਂਹ ਬਰਸਾਤਾਂ ਬਹੁਤ ਨੇ, ਬਾਕੀ ਸਿਰੇ ਸਤਲੁਜ ਦਰਿਆ ਦਾ ਪਾਣੀ ਹੋਰ ਨਾ ਬਹੁਤ ਨੁਕਸਾਨ ਹੋਈ ਜਾਂਦਾ ਹੈਗਾ। ਤੇ ਕੀ ਪਤਾ ਵਾਹਿਗੁਰੂ ਨੂੰ ਵੀਰੇ ਕੀ ਮਨਜ਼ੂਰ ਆ ਹਨਾ। ਤੇ ਆਹ ਦੇਖ ਲਓ ਵੀਰੇ, ਖਾਲ ਜਮਾਂ ਐਨ ਭਰੇ ਖੜ੍ਹੇ ਨੇ। ਤੇ ਬਸ ਜੱਟ ਦਾ ਇੱਥੇ ਆ ਕੇ ਮਨ ਟੁੱਟ ਜਾਂਦਾ ਵੀ ਯਾਰ ਨਾ, ਜਦੋਂ ਫਸਲਾਂ ਬਈ ਖਰਾਬ ਹੋ ਜਾਂਦੀਆਂ ਨੇ ਹਨਾ, ਤੇ ਜਮਾਂ ਹੌਸਲਾ ਛੱਡ ਜਾਂਦਾ ਗਾ ਨਾ, ਕਿਸੇ ਨੇ ਕੁਛ ਕਰਨਾ ਹੁੰਦਾ, ਵੀਡੀਓ ਆਪਾਂ ਜਿਵੇਂ ਦੇਖੀ ਜਾਂਦੇ ਆ ਹਨਾ। ਤੇ ਬਾਕੀ ਸਿਰੇ ਜੋ ਬਈ ਪਰਮਾਤਮਾ ਨੂੰ ਮਨਜ਼ੂਰ ਆ, ਹੋਣਾ ਉਹੀ ਹੁੰਦਾ ਹਨਾ। ਤੇ ਹਰ ਵਾਰੀ ਹੜ੍ਹ ਆ ਜਾਂਦੇ ਨੇ, 23 ਚ ਆ ਗਿਆ, ਠੀਕ ਆ, 19 ਚ ਲਾ ਲਓ, 88 ਵੇਲੇ ਲਾ ਲਓ ਹਨਾ। ਤੇ ਪੰਜਾਬ ਹਰ ਵਾਰੀ ਹੜ੍ਹਾਂ ਦੀ ਮਾਰ ਝੱਲਦਾ ਗਾ। ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ ਬਈ, ਕਿੱਥੇ ਕਿੱਥੇ ਮੀਂਹ ਰੁਕਿਆ, ਕਿੰਨਾ ਕੁ ਨੁਕਸਾਨ ਆ, ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿੰਡ ਹੀਰਕੇ ਦੀ ਵੀਡੀਓ ਹੈ ਵੀਰੇ। ਧੰਨਵਾਦ।